The Mike Report ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਇਸ ਸਮੇਂ ਅਸੀਂ ਘੱਗਰ ਦੇ ਦਰਿਆ ਦੇ ਉੱਪਰ ਖੜੇ ਹਾਂ, ਜਿਹੜਾ ਕਿ ਇਹ ਪਿੰਡ ਫੂਲਦ ਦੇ ਨਜ਼ਦੀਕ ਜਿਹੜਾ ਘੱਗਰ ਦਰਿਆ ਅੱਗੇ ਹਰਿਆਣੇ ਦੇ ਵੱਲ ਨੂੰ ਇੱਥੋਂ ਵੱਧ ਜਾਂਦਾ ਹੈ ਤੇ ਹਰਿਆਣੇ ਦੇ ਵੱਲ ਨੂੰ ਅੱਗੇ ਜਾ ਕੇ ਚਾਂਦਪੁਰਾ ਬੰਨ੍ਹ ਤੇ ਜਿੱਥੇ ਤੇ ਜਿੱਥੇ ਤੱਕ ਪਹੁੰਚਦਾ ਹੈ। ਇਸ ਸਮੇਂ ਜਿਹੜਾ ਇਹ ਦਰਿਆ ਹੈ ਡੇਂਜਰ ਜ਼ੋਨ ਤੋਂ ਲਗਭਗ ਉੱਪਰ ਆ ਚੁੱਕਿਆ ਹੈ ਤੇ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਧਿਆਨ ਨਹੀਂ ਦਿੱਤਾ। ਸਾਹਮਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾਉਣਗੇ ਕਿਸ ਤਰ੍ਹਾਂ ਇਹ ਜਿਹੜਾ ਘੱਗਰ ਦੇ ਦੇਖ ਲਓ ਟੋਏ ਆ ਜਿਹੜੇ ਪਏ ਹੋਏ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਉਧਰ ਕੈਮਰਾਮੈਨ ਨੂੰ ਕਹੂੰਗਾ ਵੀ ਉਧਰ ਵੀ ਦਿਖਾਓ। ਹਲਕੀ ਹਲਕੀ ਜਿਹੜੀ ਬਾਰਿਸ਼ ਹੈ ਉਹ ਵੀ ਆਈ ਹੋਈ ਹੈ ਤੇ ਜਿਹੜਾ ਘੱਗਰ ਦਰਿਆ ਹੈ ਇਹ ਡੇਂਜਰ ਜ਼ੋਨ ਤੋਂ ਉੱਪਰ ਉੱਠ ਚੁੱਕਿਆ ਹੈ। ਬਹੁਤ ਥਾਵੇਂ ਸਰਕਾਰ ਵੱਲੋਂ ਜਿਹੜੀ ਇਹ ਲਾਪਰਵਾਹੀ ਹੈ ਉਹ ਇਹ ਘੱਗਰ ਦਰਿਆ ਦੇ ਉੱਪਰ ਵਰਤੀ ਗਈ ਹੈ। ਤਾਂ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਉਹ ਜਲਦੀ ਤੋਂ ਜਲਦੀ ਅਲਰਟ ਹੋਵੇ ਤਾਂ ਕਿ ਜਿਹੜਾ ਕਿਸਾਨਾਂ ਦੀ ਛੇ ਮਹੀਨਿਆਂ ਦੀ ਕਮਾਈ ਜਿਹੜੀ ਉਹਨਾਂ ਨੇ ਪਾਲ ਕੇ ਫਸਲ ਬਹੁਤ ਮਿਹਨਤ ਦੇ ਨਾਲ ਵੱਡੀ ਕੀਤੀ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਾ ਹੋਵੇ। ਇਹ ਨਾ ਹੋਵੇ ਕਿ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਗਲਤੀ ਕਰਕੇ ਜਿਹੜਾ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਤਬਾਹ ਹੋ ਜਾਵੇ। ਇਸ ਸਮੇਂ ਜਿਹੜੀ ਬਾਰਿਸ਼ ਹੈ ਉਹ ਵੀ ਤੇਜ਼ ਤੇਜ਼ ਹੋ ਗਈ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਘੱਗਰ ਦਰਿਆ ਇਹ ਪਟਿਆਲੇ ਤੋਂ ਚੱਲ ਕੇ ਇੱਧਰੋਂ ਹੁੰਦਾ ਹੁੰਦਾ ਹਰਿਆਣੇ ਦੇ ਵਿੱਚ ਐਂਟਰ ਹੋ ਜਾਂਦਾ। ਇਹ ਜਿਹੜਾ ਏਰੀਆ ਇਹ ਮੂਨਕ ਦੇ ਲਾਗੇ ਲਹਿਰਾ ਹਲਕਾ ਲਹਿਰੇ ਹਲਕੇ ਦੇ ਵਿੱਚ ਪੈਂਦਾ, ਜਿੱਥੇ ਕਿ ਇਹ ਘੱਗਰ ਕਈ ਪਿੰਡਾਂ ਦੇ ਵਿੱਚ ਦੀ ਲੰਘਦਾ ਹੋਇਆ ਹਰਿਆਣੇ ਦੇ ਵਿੱਚ ਦਾਖਲ ਹੋ ਜਾਂਦਾ। ਪਰ ਇਹ ਘੱਗਰ ਹੈ ਜਿਹੜਾ ਇੱਥੋਂ ਵੀ ਕਈ ਵਾਰ ਟੁੱਟ ਚੁੱਕਿਆ। ਇਹ ਫੂਲਦ ਜਾਂ ਮਕੋੜ ਸਾਹਿਬ ਇੱਥੇ ਡੇਂਜਰ ਜ਼ੋਨ 'ਚ ਰਹਿੰਦਾ, ਜਾਂ ਇਸ ਤੋਂ ਅੱਗੇ ਆ ਕੇ ਚਾਂਦਪੁਰਾ ਬੰਨ੍ਹ ਤੇ ਕਈ ਵਾਰ ਉੱਥੇ ਇਸ ਘੱਗਰ ਨੂੰ ਲੈ ਕੇ ਲੋਕਾਂ ਦੇ ਵਿੱਚ ਆਪਸੀ ਤਣਾਅ ਵੀ ਦੇਖਣ ਨੂੰ ਮਿਲਦਾ ਹਰਿਆਣੇ ਤੇ ਪੰਜਾਬ ਦੇ ਲੋਕਾਂ ਦਾ। ਤਾਂ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਹਲੇ ਘੱਗਰ ਨੂੰ ਜਿਹੜਾ ਇਸ ਦੀ ਸਾਂਭ ਸੰਭਾਲ ਕੀਤੀ ਜਾ ਸਕਦੀ ਹੈ ਤਾਂ ਕਿ ਉਹ ਅਲਰਟ ਹੋਵੇ ਤੇ ਆਪਣੀਆਂ ਟੀਮਾਂ ਲੈ ਕੇ ਘੱਗਰ ਤੇ ਸੁਚੇਤ ਹੋ ਕੇ ਇਸ ਦੀ ਰਾਖੀ ਕਰੇ ਤਾਂ ਕਿ ਜਿਹੜਾ ਕਿਸਾਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੈ ਉਹ ਨਾ ਹੋ ਸਕੇ। ਧੰਨਵਾਦ।